ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੱਛੇ ਜਿਹੇ ਆਪਾਂ ਇੱਕ ਵੀਡੀਓ ਪਾਈ ਸੀ ਰੋਪੜ ਦੀ, ਮਹਾਰਾਜਾ ਰਣਜੀਤ Singh ਦਾ ਜਿਹੜਾ ਇੱਕ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੋਂ ਦੀ, ਪਿੰਡ ਆਸਰੋਂ ਸਵਰਾਜ ਕੰਪਨੀ ਦੇ ਅੰਦਰ ਜਿਹੜਾ ਲੱਗਿਆ ਹੋਇਆ। ਉਹ ਨਿਸ਼ਾਨ ਸਾਹਿਬ ਜਿਹੜਾ ਹੈ, ਉਹ ਉਸ ਟਾਈਮ ਦੀ ਗਵਾਹੀ ਭਰਦਾ ਜਦੋਂ 1831 ਦੇ ਵਿੱਚ ਮਹਾਰਾਜਾ ਰਣਜੀਤ Singh ਲਾਹੌਰੋਂ ਚੱਲ ਕੇ ਰੋਪੜ ਆਏ, ਤਾਂ ਇੱਥੇ ਉਹਨਾਂ ਨੇ ਲਾਰਡ ਵਿਲੀਅਮ ਬੈਂਟਿਕ ਦੇ ਨਾਲ ਸਤਲੁਜ ਦੇ ਕੰਢੇ ਦੇ ਉੱਤੇ ਸੰਧੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਦਾ ਇਕਰਾਰਨਾਮਾ ਹੋਇਆ ਸੀ ਕਿ ਅੰਗਰੇਜ਼ ਜਿਹੜੇ ਸਤਲੁਜ ਤੋਂ ਪਾਰ ਨਹੀਂ ਜਾਣਗੇ ਤੇ ਮਹਾਰਾਜਾ ਰਣਜੀਤ Singh ਜਿਹੜੇ ਆ ਉਸ ਤੋਂ ਅੱਗੇ ਨਹੀਂ ਜਾਣਗੇ। ਤਾਂ ਉੱਥੇ ਇੱਕ ਨਿਸ਼ਾਨ ਲਗਾਇਆ ਗਿਆ ਸੀ, ਨਿਸ਼ਾਨ ਸਾਹਿਬ, ਜਿਹੜਾ ਕਿ ਬਾਰਡਰ ਦੀ ਨਿਸ਼ਾਨੀ ਸੀ ਵੀ ਉੱਥੋਂ ਜਿਹੜੇ ਅੰਗਰੇਜ਼ ਆ ਉਹ ਚੁੰਗੀ ਭਰ ਕੇ, ਟੈਕਸ ਭਰ ਕੇ ਅੱਗੇ ਜਾਂਦੇ ਸੀ। ਪਰ ਉਸ ਦੀ ਹਾਲਾਤ ਬੜੀ ਖਸਤਾ ਸੀ, ਉੱਥੇ ਜਾਣ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਸੀ। ਜਿਵੇਂ ਪ੍ਰਗਟ ਲਿੱਦੜਾਂ ਵਾਲਿਆਂ ਦੀ ਇੱਕ ਲਿਖਤ ਆ ਕਿ ਮੰਜ਼ਿਲ ਦੇ ਉੱਤੇ ਕਿਵੇਂ ਪਹੁੰਚਣਗੇ ਰਾਹੀ, ਜਦੋਂ ਮੰਜ਼ਿਲ ਨੂੰ ਜਾਂਦਾ ਹੋਇਆ ਰਾਹ ਵਿਕ ਗਿਆ। ਉਹ ਰਾਹ ਵੀ ਅੱਜ ਵਿਕਿਆ ਹੋਇਆ ਹੈ ਤੇ ਉਹ ਨਿਸ਼ਾਨੀ ਵੀ ਅੱਜ ਵਿਕੀ ਹੋਈ ਹੈ, ਕਿਉਂਕਿ ਉੱਥੇ ਜਾਣ ਵਾਸਤੇ ਵੀ ਤੁਹਾਨੂੰ ਸਵਰਾਜ ਕੰਪਨੀ ਦੇ ਵਿੱਚੋਂ ਨਿਕਲਣਾ ਪੈਂਦਾ ਹੈ ਤੇ ਉੱਥੇ ਪਰਮਿਸ਼ਨ ਲੈ ਕੇ ਜਾਣਾ ਪੈਂਦਾ ਹੈ। ਤੇ ਉਹ ਨਿਸ਼ਾਨੀ ਨੂੰ ਸਾਡੀਆਂ ਸਰਮੌਰ ਸੰਸਥਾਵਾਂ ਨੇ ਕਦੇ ਧਿਆਨ ਤਾਂ ਦਿੱਤਾ ਨਹੀਂ ਹੈ, ਕਦੇ ਗੋਲਿਆ ਤਾਂ ਹੈ ਨਹੀਂ, ਨਾ ਸਾਡੇ ਸਿੱਖਾਂ ਨੇ ਹੀ ਗੋਲਿਆ। ਪਰ ਅੱਜ ਉਸ ਨਿਸ਼ਾਨ ਦੇ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ 1-1.5 ਫੁੱਟ ਦਾ ਫਰਕ ਰਹਿ ਗਿਆ ਹੈ ਤੇ ਉਹ ਢਾਹਾ ਜਿਹੜਾ ਹੈ ਖੁਰਨ ਵਾਲਾ, ਪਹਾੜ ਜਿਹੜਾ ਖੁਰਨ ਵਾਲਾ ਹੈ। ਥੋੜ੍ਹਾ ਟਾਈਮ ਹੋਰ ਹੈ, ਜੇ ਆਪਾਂ ਨਾ ਧਿਆਨ ਦਿੱਤਾ, ਸਾਡੀਆਂ ਸੰਸਥਾਵਾਂ ਨੇ ਨਾ ਧਿਆਨ ਦਿੱਤਾ, ਤਾਂ ਉਹ ਬਿਲਕੁਲ ਹੀ ਖਤਮ ਹੋਣ ਵਾਲਾ। ਉੱਥੇ ਹੁਣ ਕੁਛ ਕੁ ਆਪਣੇ ਜਿਹੜੇ ਆ ਵੀਰ ਉਹ ਧਰਨਾ ਲਗਾ ਕੇ ਬੈਠੇ ਆ, ਜਗਦੀਪ ਥਲੀ ਵੀਰ ਹੋਣੀ ਉੱਥੇ ਪੂਰਾ ਜ਼ੋਰ ਲਗਾਉਂਦੇ ਪਏ ਆ ਕਿ ਉਸ ਦੇ ਜਿਹੜਾ ਹੈ ਬਚਾਅ ਕੀਤਾ ਜਾ ਸਕੇ। ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਉਹ ਨਿਸ਼ਾਨ ਸਾਹਿਬ ਜਿਹੜਾ Sikh ਰਾਜ ਦੀ ਨਿਸ਼ਾਨੀ ਹੈ, ਜਿਹੜਾ ਗਵਾਹੀ ਭਰਦਾ ਹੈ ਕਿ ਸਾਡਾ ਬਾਰਡਰ ਉੱਥੋਂ ਸ਼ੁਰੂ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਜਿਹੜਾ ਕਦੇ ਮਹਾਰਾਜਾ ਰਣਜੀਤ Singh ਨੇ ਆਪਣੇ ਹੱਥੀਂ ਲਗਵਾਇਆ ਸੀ, ਜਿੱਥੇ ਸ਼ਾਮ Singh ਅਟਾਰੀ ਵਰਗੇ ਜਿਹੜੇ ਯੋਧੇ ਆ ਉਹ ਆਏ ਸੀ, ਜਿਹੜੇ ਬੈਠਿਆ ਕਰਦੇ ਸੀ, ਜਿੱਥੇ ਬੈਠ ਕੇ ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਆਪਣਾ ਜਾਹੋ ਜਲਾਲ ਦੱਸਿਆ ਤੇ ਆਪਣੀ ਸੰਧੀ ਕੀਤੀ। ਤੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹ ਨਿਸ਼ਾਨੀ ਨੂੰ ਬਚਾਈਏ। ਤੇ ਜਿੰਨੇ ਕਮੇਟੀਆਂ ਨੇ, ਜਿੰਨੇ ਵੀ ਆਪਣੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਉੱਪਰ ਧਿਆਨ ਦਿੱਤਾ ਜਾਵੇ ਤੇ ਉਹ ਜਿਹੜਾ ਨਿਸ਼ਾਨ ਸਾਹਿਬ ਵਾਲਾ ਸਥਾਨ ਆ, ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉੱਥੇ ਕੋਈ ਨਾ ਕੋਈ ਯਾਦਗਾਰ ਬਣਾਈ ਜਾਵੇ। ਧੰਨਵਾਦ।